ਮੈਂ ਗੁਰਸਾਹਿਬ ਸਿੰਘ ਡੱਲ, ਜ਼ਿਲ੍ਹਾ ਪ੍ਰਧਾਨ tarntaran, ਭਾਰਤੀ kisan ਯੂਨੀਅਨ kadian. ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵਾਂ ਕਿ ਜੋ ਆ ਝੋਨੇ ਦਾ ਸੀਜ਼ਨ ਚੱਲ ਰਿਹਾ ਵਾ, ਇਹਦੇ ਵਿੱਚ ਜੋ ਆੜ੍ਹਤੀਆਂ ਵੱਲੋਂ ਜੋ ਕਈ ਚੰਦ ਕੋ ਸਾਰੇ ਨਹੀਂ, ਬਾਕੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ, ਕੁਛ ਆੜ੍ਹਤੀਏ ਮਨਮਰਜ਼ੀ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਵੀ ਆ ਤੇ ਚੇਤਾਵਨੀ ਵੀ ਆ। ਜਿਹੜੀ ਪਿਛਲੇ ਸਾਲ ਤੁਸਾਂ ਲੁੱਟ ਕੀਤੀ ਕਿਸਾਨਾਂ ਦੀ, ਉਹ ਇਸ ਵਾਰੀ ਨਹੀਂ ਅਸੀਂ ਹੋਣ ਦਿਆਂਗੇ। ਪਿਛਲੀ ਵਾਰੀ ਵੀ ਅਸੀਂ ਬਹੁਤ ਰੌਲਾ ਪਾਇਆ ਸੀ, ਸਾਡੀ ਹੁਣ ਵੀ ਡੀਸੀ ਤੱਕ, ਡੀਸੀ ਪੱਧਰ ਤੱਕ ਮੀਟਿੰਗ ਹੋ ਚੁੱਕੀ ਆ। ਅਸੀਂ ਤੁਹਾ ਅਸੀਂ ਦੱਸਣਾ ਚਾਹੁੰਦੇ ਹਾਂ, ਸਰਕਾਰ ਦੇ ਧਿਆਨ 'ਚ ਵੀ ਲਿਆਉਣਾ ਚਾਹੁੰਦੇ ਹਾਂ ਕਿ ਜਿਹੜਾ ਅਸੀਂ ਝੋਨਾ ਇਸ ਟਾਈਮ ਸੀਜ਼ਨ ਚੱਲ ਰਿਹਾ ਵਾ, ਅਸੀਂ ਇਹ ਮਾਰਕੀਟ ਕਮੇਟੀ ਦੇ ਮਾਪਦੰਡਾਂ, ਸਰਕਾਰ ਦੇ ਮਾਪਦੰਡਾਂ ਅਨੁਸਾਰ ਅਤੇ ਮਾਰਕੀਟ ਕਮੇਟੀ ਦੀ ਨਿਸ਼ਚਿਤ ਕੀਤੀ ਹੋਈ ਮਸ਼ੀਨ, ਉਹਦੇ ਮੁਤਾਬਕ ਅਸੀਂ ਮੋਚਰ ਕੱਢ ਕੇ ਝੋਨਾ ਵੇਚਾਂਗੇ। ਅਸੀਂ ਕਿਸੇ ਪ੍ਰਾਈਵੇਟ ਮਸ਼ੀਨ ਰਾਹੀਂ ਝੋਨਾ ਮੋਚਰ ਨਹੀਂ ਕੱਢਣ ਦਿਆਂਗੇ, ਨਾ ਹੀ ਆੜ੍ਹਤੀਆਂ ਦੀਆਂ ਮਸ਼ੀਨਾਂ ਨਾਲ ਝੋਨਾ ਵੇਚਣਾ ਵਾ, ਕਿਉਂਕਿ ਇਹਨਾਂ ਦੀਆਂ ਮਸ਼ੀਨਾਂ ਦੇ ਵਿੱਚ ਬਹੁਤ ਫਰਕ ਆ, ਚਾਰ ਚਾਰ ਛੇ ਛੇ ਪੁਆਇੰਟ ਦਾ ਫਰਕ ਆ, ਜਿਹਦੇ ਨਾਲ ਇਹਨਾਂ ਨੇ ਵੱਖਰੇ ਵੱਖਰੇ ਰੇਟ ਰੱਖੇ ਹੋਏ ਨੇ। ਅਸੀਂ ਇਹ ਗੱਲ ਇਹਨੂੰ ਬੇਨਤੀ ਕਰਦੇ ਹਾਂ ਕਿ ਜਾਂ ਤਾਂ ਆਪਦੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਮੈਚ ਕਰ ਲਓ ਮਾਰਕੀਟ ਕਮੇਟੀ ਦੀ ਮਸ਼ੀਨ ਨਾਲ, ਜਿੱਥੇ ਜ਼ਿਮੀਂਦਾਰ ਨੂੰ ਸ਼ੱਕ ਪਿਆ ਉਹ ਜਾ ਕੇ ਆਪਦਾ ਮੋਚਰ ਮਾਰਕੀਟ ਕਮੇਟੀ ਦੀ ਮਸ਼ੀਨ ਦੇ ਨਾਲ ਕਢਾਊਗਾ। ਅਸੀਂ ਸਾਰੀਆਂ ਮਾਰਕੀਟ ਕਮੇਟੀਆਂ ਤੇ ਸਾਰੇ ਮਾਰਕੀਟ ਕਮੇਟੀ, ਸਾਰੀਆਂ ਮੰਡੀਆਂ ਦੇ ਫੋਕਲ ਪੁਆਇੰਟਾਂ ਦੇ ਵਿੱਚ ਵੀ ਅਸੀਂ, ਸੈਕਟਰੀ ਸਾਹਿਬ ਸਾਡੀ ਮੀਟਿੰਗ ਹੋਈ ਇੱਥੇ ਗਿਆਰਾਂ ਤਰੀਕ ਨੂੰ, ਗਿਆਰਾਂ ਅਕਤੂਬਰ ਨੂੰ ਮੀਟਿੰਗ ਹੋਈ ਸੀ ਇੱਥੇ ਭਿੱਖੀਵਿੰਡ। ਉਹਦੇ ਵਿੱਚ ਸਾਰਾ ਸੈਕਟਰੀ, ਮਾਰਕੀਟ ਕਮੇਟੀ, ਇੰਸਪੈਕਟਰ ਤੇ ਚੇਅਰਮੈਨ mandi ਬੋਰਡ, ਮਾਰਕੀਟ ਕਮੇਟੀ ਤੇ ਮੰਡੀਆਂ ਦੇ ਪ੍ਰਧਾਨ, ਉਹਨਾਂ ਦੇ ਰਾਹੀਂ ਅਸੀਂ ਮੀਟਿੰਗ ਕੀਤੀ। ਉਹਦੇ ਵਿੱਚ ਅਸੀਂ ਇਹ ਦੱਸਿਆ ਸੀ ਵੀ ਅਸੀਂ ਮਾਰਕੀਟ ਕਮੇਟੀ ਦੀ ਮਸ਼ੀਨ ਨਾਲ ਝੋਨਾ ਵੇਚਣਾ ਵਾ, ਨਾ ਕਿ ਅਸੀਂ ਪ੍ਰਾਈਵੇਟ ਮਸ਼ੀਨਾਂ ਨਾਲ। ਅਸੀਂ ਗੌਰਮੈਂਟ ਨੂੰ ਝੋਨਾ ਵੇਚਿਆ ਵਾ, ਨਾ ਕਿ ਅਸੀਂ ਸ਼ੈਲਰ ਨੂੰ। ਸ਼ੈਲਰਾਂ ਵਾਲੇ ਸਾਡੀਆਂ ਢੇਰੀਆਂ ਦੇ ਉੱਤੇ ਆਣ ਕੇ ਮੋਚਰ ਕੱਢ ਕੱਢ ਕੇ, ਜਿਹੜੇ ਇਹਨਾਂ ਦੇ ਉਧਰੋਂ ਆਣ ਕੇ ਪ੍ਰਵਾਸੀ ਇੱਥੇ ਬੰਦੇ ਜਿਨ੍ਹਾਂ ਦਾ ਰੌਲਾ ਪੈਂਦਾ, ਉਹ ਆਣ ਕੇ ਸਾਡੀਆਂ ਢੇਰੀਆਂ ਨੂੰ ਲੱਤਾਂ ਮਾਰ ਮਾਰ ਕੇ ਤੇ ਸਾਡੇ ਸਾਡੇ ਆਣ ਕੇ ਇੱਥੇ ਢੇਰੀਆਂ ਦੀ ਬੇਕਦਰੀ ਕਰਦੇ ਆ ਝੋਨੇ ਦੀ, ਉਹ ਅਸੀਂ ਹੋਣ ਨਹੀਂ ਦੇਣੀ। ਅਸੀਂ ਝੋਨਾ ਗੌਰਮੈਂਟ ਨੂੰ ਵੇਚਿਆ, ਗੌਰਮੈਂਟ ਸਾਡਾ ਉਹਨਾਂ ਦੇ ਜਿਹੜੇ ਨੁਮਾਇੰਦੇ ਨੇ, ਇੰਸਪੈਕਟਰ ਨੇ ਉਹਨਾਂ ਦੇ, ਉਹ ਆਣ ਕੇ ਸਾਡੀ ਜਿਹੜੀ ਢੇਰੀ ਦਾ ਮੋਚਰ ਚੈੱਕ ਕਰਨ, ਉਹਨਾਂ ਦਾ ਸਾਨੂੰ ਕੋਈ ਰੋਸ ਨਹੀਂ, ਪਰ ਅਸੀਂ ਦੂਜੇ ਬੰਦੇ ਨੂੰ ਢੇਰੀ ਤੇ ਨਹੀਂ ਚੜ੍ਹਨ ਦਿਆਂਗੇ। ਸਾਡੀ ਇਹ ਬੇਨਤੀ ਆ, ਜੋ ਮਾਪਦੰਡ ਨੇ ਉਹਦੇ ਅਨੁਸਾਰ ਜਿਹੜਾ ਝੋਨਾ ਸਾਡਾ ਉਹ ਮਾਰਕੀਟ ਕਮੇਟੀ ਦੀ ਮਸ਼ੀਨ ਨਾਲ ਜਿਹੜਾ ਉਹ ਖਰੀਦਿਆ ਜਾਵੇ।
ਇਹ ਜਿਹੜੇ ਤੁਸੀਂ ਝੋਨੇ ਨੂੰ ਕੱਟ ਲੱਗਦੇ ਆ ਦੋ ਸੌ ਤਿੰਨ ਸੌ, ਉਹਦੀ ਗੱਲ ਕਰ ਰਹੇ ਹੋ?
ਇਹ ਜਿਹੜਾ ਜੀ ਝੋਨੇ ਨੂੰ ਕੱਟ ਦਾ ਇੱਕ ਨਾ ਗਿੱਲ ਦਾ ਜ਼ਿਆਦੀ ਸਿੱਲ ਦਾ ਬਹਾਨਾ ਬਣਾ ਕੇ ਉਹਦਾ ਕੱਟ ਲਾਉਂਦੇ ਨੇ, ਜਿਹੜੀ ਕਿ ਸਿੱਲ ਇਸ ਤਰ੍ਹਾਂ ਹੁੰਦੀ ਨਹੀਂ।
ਹੂੰ। ਹੂੰ।
ਸਿੱਲ ਚਲੋ ਠੀਕ ਹੈ, ਨੋਰਮਲ ਕੋਈ ਕਿਸਾਨ ਦੀ ਮਾੜਾ ਮੋਟਾ ਆ ਵੀ ਜਾਂਦੀ ਆ ਕਿਤੇ, ਪਰ ਜ਼ਿਆਦਾਤਰ ਇਹਨਾਂ ਦੀਆਂ ਮਸ਼ੀਨਾਂ ਦੇ ਵਿੱਚ ਫਰਕ ਆ। ਇਹਨਾਂ ਦੀਆਂ ਛੇ ਛੇ ਸੱਤ ਸੱਤ ਪੁਆਇੰਟ ਇਹਨਾਂ ਦੀ ਮਸ਼ੀਨ ਦੇ ਵਿੱਚ ਫਰਕ ਆ। ਇਹਨਾਂ ਨੇ ਵੀਹ ਵੀਹ ਪੱਚੀ ਪੱਚੀ ਰੁਪਈਏ ਇੱਕ ਪੁਆਇੰਟ ਦੇ ਰੱਖੇ ਹੋਏ ਨੇ, ਸੌ ਤੋਂ ਡੇਢ ਸੌ ਰੁਪਈਆ ਕੱਟ ਲਾਈ ਜਾਂਦੇ।
ਇਹ ਪੂਰੇ ਪੰਜਾਬ ਦੇ ਵਿੱਚ ਵੀ ਕੱਟ ਲੱਗਦੀ ਹੈ, ਸਰਕਾਰ ਲਾਉਂਦੀ ਕਿ ਜਾਂ ਆੜ੍ਹਤੀਆਂ ਵੱਲੋਂ ਨਿੱਜੀ ਤੌਰ ਤੇ ਲਾਇਆ ਜਾਂਦਾ?
ਸਾਡੇ ਧਿਆਨ ਦੇ ਵਿੱਚ ਤੇ ਇਹ ਆਇਆ, ਵੇਖੋ ਇੱਕ ਖਾਲੜਾ mandi ਆ ਭਿੱਖੀਵਿੰਡ ਬਲਾਕ ਦੀ, ਜ਼ਿਲ੍ਹਾ tarntaran, ਬਲਾਕ ਭਿੱਖੀਵਿੰਡ ਪੈਂਦੀ ਆ, ਮਾਰਕੀਟ ਕਮੇਟੀ ਵੀ ਭਿੱਖੀਵਿੰਡ ਪੈਂਦੀ ਆ, ਤੇ ਉਹਦੀ ਇੱਕ mandi ਆ ਖਾਲੜਾ, ਬਿਲਕੁਲ ਬਾਰਡਰ ਦੇ ਉੱਤੇ।
ਹੂੰ।
ਇਸ mandi ਨੂੰ ਪੂਰਾ ਪ੍ਰਾਈਵੇਟ ਕਰਨ ਨੂੰ ਨਾ ਪੂਰੇ ਜ਼ੋਰ ਲਾਏ ਜਾ ਰਹੇ ਉੱਥੋਂ ਦੇ ਆੜ੍ਹਤੀਆਂ ਵੱਲੋਂ। ਅਸੀਂ ਬੇਨਤੀ ਕਰਦੇ ਹਾਂ ਉਹਨਾਂ ਅੱਗੇ ਹੱਥ ਜੋੜ ਕੇ ਕਿ ਇਹ ਮੰਡ ਇਹਨੂੰ mandi ਬੋਰਡ ਨੂੰ ਬਚਾਉਣ ਲਈ ਅਸੀਂ ਬੜੀਆਂ ਉੱਥੇ ਬੜਾ ਲੰਮਾ ਸੰਘਰਸ਼ ਕੀਤਾ, ਤੇਰਾਂ ਮਹੀਨੇ ਲਗਾਤਾਰ ਬੈਠੇ ਰਹੇ, ਸਾਢੇ ਸੱਤ ਸੌ ਸਾਡਾ ਕਿਸਾਨ ਸ਼ਹੀਦ ਹੋਇਆ, ਤੁਸੀਂ ਵੀ ਸਾਡਾ ਸਹਿਯੋਗ ਦਿੱਤਾ, ਕਿਸਾਨਾਂ ਮਜ਼ਦੂਰਾਂ ਨੇ ਲੜਾਈ ਲੜੀ ਇਸੇ mandi ਬੋਰਡ ਨੂੰ ਬਚਾਉਣ ਲਈ। ਪਰ ਤੁਸੀਂ ਇਹਨੂੰ ਫਿਰ ਪ੍ਰਾਈਵੇਟ ਕਰਨ ਵਾਲੇ ਬੰਦੇ ਨੂੰ ਜਾ ਰਹੇ ਜੇ, ਧੜਾ ਧੜ ਜਿਹੜੀ ਆ ਖਰੀਦ ਰਹੇ ਜੇ, ਔਰ ਅਟਾਰੀ ਦੇ ਵਾਹਗਾ ਬਾਰਡਰ ਵਾਲੀ ਸਾਈਡ ਤੋਂ ਉੱਥੋਂ ਮਾਲ ਗਿੱਲਾ ਲਿਆਣ ਕੇ ਤੇ ਇੱਥੇ ਸਸਤਾ ਖਰੀਦੀ ਜਾ ਰਹੇ ਨੇ। ਇਹ ਸਾਡੀ ਬੇਨਤੀ ਨੂੰ ਜ਼ਰੂਰ ਸਰਕਾਰ ਤੱਕ ਪਹੁੰਚਾਇਆ ਜਾਵੇ। ਧੰਨਵਾਦ।